ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਗੱਲ ਕਰਾਂਗੇ ਸਿੰਜੈਂਟਾ ਦੀ ਨਵੀਂ ਦਵਾਈ ਬਾਰੇ, ਜਿਹੜੀ ਕਿ ਜੀਰੀ ਵਾਸਤੇ ਪੱਤਾ ਲਪੇਟ ਅਤੇ ਗੋਬ ਦੀ ਸੁੰਡੀ ਲਈ ਬਹੁਤ ਕਾਰਗਰ ਹੈ। ਉਹਦਾ ਨਾਮ ਹੈ ਇਨਸਪੀਓ ਦਵਾਈ। ਇਹ ਦਵਾਈ ਸਿੰਜੈਂਟਾ ਦੀ ਆ। ਇਹਦੇ ਵਿੱਚ ਆਈਸੋਸਾਲੇਕ ਲੋਸੇਰੰਸ 18.1 SC ਨਾਮ ਦਾ ਸਾਲਟ ਆਉਂਦਾ ਹੈ। ਇਹ ਸਾਲਟ ਜੀਰੀ ਦੀ ਪੱਤਾ ਲਪੇਟ ਅਤੇ ਗੋਬ ਦੀ ਸੁੰਡੀ ਵਾਸਤੇ ਬਹੁਤ ਕਾਰਗਰ ਸਾਲਟ ਹੈ। ਇਹ ਦਵਾਈ ਨਵੀਂ ਤਕਨੀਕ ਦੀ ਦਵਾਈ ਹੈ। ਇਹ ਦਵਾਈ ਆਪਣੀ ਧਾਨ ਦੀ ਫਸਲ ਨੂੰ ਬਹੁਤ ਵਧੀਆ ਰਿਜ਼ਲਟ ਦਿੰਦੀ ਹੈ ਅਤੇ ਬਹੁਤ ਦੇਰ ਤੱਕ ਕੀਟਨਾਸ਼ਕਾਂ ਤੋਂ ਕੰਟਰੋਲ ਕਰਕੇ ਰੱਖਦੀ ਹੈ। ਇਹ ਹਰ ਮੌਸਮ ਵਿੱਚ ਪ੍ਰਭਾਵਸ਼ਾਲੀ ਅਤੇ ਲੰਬੇ ਸਮੇਂ ਤੱਕ ਆਪਣੀ ਫਸਲ ਨੂੰ ਕੀਟਾਂ ਤੋਂ ਬਚਾ ਕੇ ਰੱਖਦੀ ਹੈ। ਇਹ ਦਵਾਈ ਦੀ ਵਰਤੋਂ ਆਪਾਂ ਨੇ 100 ਤੋਂ 120 ml ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤਣੀ ਹੈ ਅਤੇ ਇਹਦੀ ਦਵਾਈ ਵਰਤਣ ਵਾਸਤੇ ਆਪਾਂ ਨੇ 100 ਤੋਂ 150 ਲੀਟਰ ਪਾਣੀ ਲਾਉਣਾ ਹੈ। ਇਹ ਦਵਾਈ ਤੁਸੀਂ ਇੱਕ ਵਾਰ ਵਰਤ ਕੇ ਜ਼ਰੂਰ ਦੇਖਿਓ ਅਤੇ ਸਾਨੂੰ ਫਿਰ ਦੱਸਿਓ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਅਸੀਂ ਵੀ ਵਰਤੀ ਹੈ, ਇਹਦਾ ਰਿਜ਼ਲਟ ਬਹੁਤ ਵਧੀਆ ਹੈ। ਇਹਨੂੰ ਤੁਸੀਂ ਵਰਤ ਸਕਦੇ ਹੋ। ਬਸ ਇਹਨੂੰ ਆਹੇ ਬਈ 100 ਤੋਂ 120 ml ਦਵਾਈ, 150 ਤੋਂ 200 ਲੀਟਰ ਤੱਕ ਪਾਣੀ, 150 ਬਹੁਤ ਦਾ, 150 ਲੀਟਰ ਤੱਕ ਪਾਣੀ ਵਰਤਣਾ ਆਪਾਂ ਨੇ। ਵਧੀਆ ਮੌਸਮ 'ਚ ਕਰਨੀ ਆ। ਦਵਾਈ ਦਾ ਰਿਜ਼ਲਟ ਬਹੁਤ ਵਧੀਆ ਪੱਤਾ ਲਪੇਟ ਅਤੇ ਗੋਭ ਦੀ ਸੁੰਡੀ ਵਾਸਤੇ। ਜੇਕਰ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਸਾਡੀ ਵੀਡੀਓ ਦੇਖਣ ਲਈ ਬਹੁਤ ਧੰਨਵਾਦ।